ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਸਤਿਗੁਰੂ ਸ੍ਰੀ ਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਉਸਤਤ ਵਿੱਚ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਕੁਝ ਕਵਿਤ ਨੇ ਜੋ ਆਪ ਜੀਆਂ ਦੇ ਸਮਕਸ਼ ਭੇਂਟ ਕਰਨ ਲੱਗਾ। ਕਿਸੇ ਕਵੀ ਜਨ ਦੇ ਬੜੇ ਸੋਹਣੇ ਬੋਲ ਲਿਖੇ ਹੋਏ ਨੇ, ਉਹ ਮੈਂ ਆਪ ਜੀ ਦੇ ਸਮਕਸ਼ ਬੋਲ ਕੇ ਭੇਟ ਕਰਨ ਲੱਗਾ। ਮਹਾਰਾਜ ਜੀ ਨੂੰ ਭਾਵਨਾ ਦੇ ਸਹਿਤ ਇਹ ਭੇਟਾ ਕਰਦੇ ਹਾਂ, ਆਪਾਂ ਨੂੰ ਬੜੀ ਖੁਸ਼ੀ ਹੋ ਰਹੀ। ਤੁਸੀਂ ਵੀ ਯਤਨ ਕਰਿਓ, ਇਹ ਪੁਰਾਤਨ ਕਵੀ ਦੇ ਬੋਲ ਕਵਿਤ ਜਿਹੜੇ ਨੇ ਉਹ ਸੰਗਤਾਂ ਤੱਕ ਆਪਾਂ ਪਹੁੰਚਾਉਣ ਦੀ ਸੇਵਾ ਕਰ ਸਕੀਏ। ਸਿਫਤੀ ਕੋ ਘਰ ਦਰ ਸਵਰਗ ਕੋ ਜਾਣ, ਡਰ ਨਰਕ ਕੋ ਨਾਹੀ ਜਹਾਂ ਪਰ ਜਾਂ ਕੋ ਘਰ ਹੈ। ਸਿਫਤੀ ਕੋ ਘਰ ਦਰ ਸਵਰਗ ਕੋ ਜਾਣ, ਡਰ ਨਰਕ ਕੋ ਨਾਹੀ ਜਹਾਂ ਪਰ ਜਾਂ ਕੋ ਘਰ ਹੈ। ਦੇਵੀਆਂ ਹੈ ਨਾਰੀ ਨਰ ਦੇਵਤਾ ਸਰੂਪ ਜਾਣ, ਗੁਰੂ ਕੀ ਸ਼ਰਨ ਹੋਤੀ ਜਾਹੂ ਕੀ ਬਸਰ ਹੈ। ਮੁਕਤੀ ਕੋ ਪਾਵੈ ਗਾਵੈ ਧਿਆਵੈ ਗੁਰੂ ਰਾਮਦਾਸ, ਨਾਸ ਹੋਵੈ ਦੁਖ ਰਾਸ ਕਾਜ ਹੋਵੈ ਬਰ ਹੈ। ਬਸਤ ਗਿਆਨੀ ਧਿਆਨੀ ਗੰਧਰਵ ਲਾਲ ਹੂੰ ਸੇ, ਅੰਮ੍ਰਿਤ ਕੋ ਸਰ ਸ਼੍ਰੀ ਅੰਮ੍ਰਿਤਸਰ ਹੈ। ਦੂਜਾ ਕਵਿਤ ਹੈ, ਸ਼ਾਨ ਹੈ ਨਿਰਾਲੀ ਜਾਂ ਕੀ ਆਲੀ ਦਰਬਾਰ ਦੇਖ, ਬੈਠ ਹਰੀ ਜਸ ਗਾਵੇਂ ਜਹਾਂ ਸਭ ਨਾਰੀ ਨਰ। ਸ਼ਾਨ ਹੈ ਨਿਰਾਲੀ ਜਾਂ ਕੀ ਆਲੀ ਦਰਬਾਰ ਦੇਖ, ਬੈਠ ਹਰੀ ਜਸ ਗਾਵੇਂ ਜਹਾਂ ਸਭ ਨਾਰੀ ਨਰ। ਡਿਉਢੀ ਇਸ਼ਨਾਨ ਦਰਬਾਰ ਜੀ ਕੀ ਸ਼ਾਨ ਦੇਖ, ਡਿਉਢੀ ਨਿਸ਼ਾਨ ਦਰਬਾਰ ਜੀ ਕੀ ਸ਼ਾਨ ਦੇਖ, ਪਾਵੇਂ ਗੁਰ ਦਰਸ ਧਿਆਵੈਂ ਜੋ ਧਿਆਨ ਧਰ। ਅੱਗੇ ਬੜੇ ਕਮਾਲ ਦੇ ਬੋਲ ਨੇ। ਕਾਟਤ ਹੈ ਦੁੱਖ ਕਰੇ ਦੇਰ ਨਾਹੀ, ਬੇਰ ਦੁੱਖ ਭੰਜਨੀ। ਕਾਟਤ ਹੈ ਦੁੱਖ ਕਰੇ ਦੇਰ ਨਾਹੀ, ਬੇਰ ਦੁੱਖ ਭੰਜਨੀ, ਜਾਹੂ ਕੇ ਫਲ ਪਾਤ ਮੋਹਿ ਬੜੋ ਅਸਰ ਹੈ। ਤਾਰਨ ਤਰਨ ਦੁੱਖ ਟਾਲਣ ਗਰੀਬਨ ਕੋ, ਸੰਕਟ ਨਿਵਾਰਨ ਹੈ ਸ੍ਰੀ ਅੰਮ੍ਰਿਤਸਰ। ਤਾਰਨ ਤਰਨ ਦੁੱਖ ਟਾਲਣ ਗਰੀਬਨ ਕੋ, ਸੰਕਟ ਨਿਵਾਰਨ ਹੈ ਸ੍ਰੀ ਅੰਮ੍ਰਿਤਸਰ। ਤੇ ਫਿਰ ਹਰਿਮੰਦਰ ਸਾਹਿਬ ਬਾਰੇ ਬੜਾ ਸੋਹਣਾ ਅਗਲਾ ਕਵਿਤਾ ਹੈ। ਸਰ ਹੂੰ ਕੇ ਬੀਚ ਹਰੀ ਮੰਦਰ ਕੀ ਸ਼ਾਨ ਦੇਖ, ਆਂਖੋਂ ਮੇਂ ਸਰੂਰ ਦਿਲ ਹੋਤ ਹੈ ਦਿਮਾਗ ਤਰ। ਭਾਵ ਦਿਲ ਤੇ ਦਿਮਾਗ 'ਚ ਸਕੂਨ ਆਉਂਦਾ। ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ। ਸਰ ਹੂੰ ਕੇ ਬੀਚ ਹਰੀ ਮੰਦਰ ਕੀ ਸ਼ਾਨ ਦੇਖ, ਆਂਖੋਂ ਮੇਂ ਸਰੂਰ ਦਿਲ ਹੋਤ ਹੈ ਦਿਮਾਗ ਤਰ। ਆਠੋਂ ਹੀ ਪਹਿਰ ਗਾਵੇਂ ਕੀਰਤ ਰਬਾਬੀ ਗੁਰ, ਲੇਤੀ ਹੈ ਆਨੰਦ ਗੁਰ ਸੰਗਤ ਧਿਆਨ ਧਰ। ਦੁੱਖ ਕੋ ਮਿਟਾਏ ਸੁਖ ਪਾਤੇ ਹੈਂ ਹਰੀ ਕੇ ਜਨ, ਬਰਸੇ ਹੈਂ ਨੂਰ ਬਸੇ ਜਹਾਂ ਪੇ ਪਿਆਰੋ ਹਰ। ਨੂਰ ਬਰਸਦਾ, ਤੇ ਉੱਥੇ ਪਰਮਾਤਮਾ ਖੁਦ ਵਸਦਾ ਹੈ। ਦੁੱਖ ਕੋ ਮਿਟਾਏ ਸੁਖ ਪਾਤੇ ਹੈਂ ਹਰੀ ਕੇ ਜਨ, ਬਰਸੇ ਹੈ ਨੂਰ ਬਸੇ ਜਹਾਂ ਪੇ ਪਿਆਰੋ ਹਰ। ਰੋਗ ਕੋ ਮਿਟਾਵੇ ਪਾਵੇ ਪਦ ਨਿਰਬਾਣ ਹੂੰ ਕੋ, ਬਿਰਤੀ ਲਗਾਵੇ ਆ ਕੇ ਜੋਈ ਸ਼੍ਰੀ ਅੰਮ੍ਰਿਤਸਰ, ਬਿਰਤੀ ਲਗਾਵੇ ਆ ਕੇ ਜੋਈ ਸ਼੍ਰੀ ਅੰਮ੍ਰਿਤਸਰ। ਬੋਲ ਆਪ ਜੀ ਨੂੰ ਚੰਗੇ ਲੱਗਣ, ਵਧੀਆ ਲੱਗਣ, ਜ਼ਰੂਰ ਅੱਗੇ ਪਹੁੰਚਾਉਣ ਦਾ ਯਤਨ ਕਰਿਓ, ਤਾਂ ਕਿ ਇਹ ਬੜੇ ਪਵਿੱਤਰ ਬੋਲ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਦਰ ਦੀ ਉਸਤਤ ਵਿੱਚ ਹੋਰ ਵੀ ਸੰਗਤਾਂ ਦੇ ਸਰਵਣਾਂ ਤੱਕ ਪਹੁੰਚ ਸਕਣ। ਭੁੱਲ ਚੁੱਕ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।